ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਿਆਂ ਰਾਤ ਚੌਗੁਣਿਆਂ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਭਾਈ ਸਾਰਿਆਂ ਨੂੰ ਵਧਾਈਆਂ ਵੀ ਕੱਲ੍ਹ ਦੇ ਵੀਰਾਂ ਦੇ ਕਮੈਂਟ ਆਇਆ ਬਹੁਤ, ਸਾਰਿਆਂ ਨੇ ਵਧਾਈਆਂ ਦਿੱਤੀਆਂ, ਸਾਰਿਆਂ ਨੂੰ ਵਧਾਈਆਂ, ਲੱਖ ਲੱਖ ਵਧਾਈਆਂ ਹੋਵੇ ਸਾਰਿਆਂ ਨੂੰ। ਕਿਰਪਾ ਰੱਖੇ, ਮਿਹਰ ਭਰੇ ਹੱਥ ਰੱਖੇ ਮਾਲਕ, ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਹਰ ਮੈਦਾਨ ਫਤਿਹ ਬਖਸ਼ੇ। ਵੀ ਬਾੜੇ 'ਚ ਬੈਠੇ ਆਪਾਂ ਅੱਜ, ਲੱਗਿਆ ਸਾਫ਼ ਸਫਾਈ ਜੀ ਕਰਨ, ਕਿਉਂ ਥੋੜ੍ਹੀ ਜਿਹੀ ਜਾਨ ਮਾਹਲ ਨਾਲ ਹੀ ਇੱਥੇ ਰਹਿੰਦੇ ਤੇ ਉਹਦੇ ਕਰਕੇ ਇੱਧਰ ਜਗ੍ਹਾ ਘੱਟ ਗਈ ਤੀ, ਆਪਾਂ ਸਾਰਾ ਨਿੱਕੜ ਸੁੱਕੜ ਇੱਕ ਜਗ੍ਹਾ ਇਕੱਠਾ ਕਰਿਆ ਵਾ ਤਾ। ਵੀ ਹੁਣ ਸੈੱਟ ਕਰ ਦੇਣਾ। ਟਰੈਕਟਰ ਵੀ ਆਪਣਾ ਉੱਧਰ ਗਿਆ ਵਾ ਤਾ ਪਰਾਂ, ਉੱਦਣ ਦਾ ਜਦਾਂ ਮੈਂ ਕਹਿੰਦਾ 8-9 ਮਹੀਨੇ ਹੋ ਗਏ। ਵੀ ਚਲੋ ਬਹੁਤ ਵਧੀਆ ਸਰ ਗਿਆ। ਉਹ ਆਪਣਾ ਕੱਲ੍ਹ ਲੈ ਗਏ ਸਮਾਨ ਉਹਨਾਂ ਦਾ, ਇੱਕ ਕਮਰਾ ਆਪਣਾ ਕਰ ਲਿਆ ਚਾਲੂ ਉੱਧਰ। ਵੀ ਚਲੋ ਕੱਪੜਾ ਲੀੜਾ ਕੁਛ ਜਿਹੜਾ ਹੈਗਾ ਤਾਂ ਮਾੜਾ ਮੋਟਾ, ਬੈੱਡ ਉੱਥੇ ਤੇ ਤੁਹਾਨੂੰ ਦਿਖਾਏ ਬਣਾਏ ਵੇ ਤੇ ਵੀ ਜਿਹੜਾ ਰਸੋਈ ਦਾ ਸਮਾਨ ਤਾਂ ਉਹ ਲੈ ਗਏ। ਰਸੋਈ ਤਾਂ ਚਲੋ ਉਹਨਾਂ ਦੀ ਹਲੇ ਤਿਆਰ ਨਹੀਂ ਹੋਈ ਹੈਗੀ, ਆਪਣੀ ਚੱਲਦੀ ਰਸੋਈ ਜਿੱਕਣਾ ਉਰੇ ਦੀ ਇੱਕਣਾ ਉੱਥੇ ਕਰ ਲਈ ਕਮਰੇ 'ਚ। ਵੀ ਚਲੋ ਮੋਟਾ ਮੋਟਾ ਸਮਾਨ ਰਹਿ ਗਿਆ ਉਰੇ, ਲਬਾਰੀ ਆ ਉਹ ਉੱਪਰ ਹੁਣ ਇੱਕ ਸਾਈਡ ਹੋ ਜਾਣਾ। ਵੀ ਟਰੈਕਟਰ ਟਰੂਕਟਰ ਇੱਧਰ ਕੱਢਦੇ ਆ ਕਿ ਹੁਣ ਥੋੜ੍ਹਾ ਜਿਹਾ ਫਿਰ ਜਿੱਕਣਾ ਸਰ੍ਹੋਂ ਸਰ੍ਹੋਂ ਚੱਲ ਪੈਣੀ ਹੈ, ਇਹੋ ਜਿਹਾ ਸਮਾਨ ਹੁਣ ਕਣਕਾਂ ਕੁਣਕਾਂ ਦਾ ਚੱਲ ਪੈਣਾ। ਵੀ ਚਲੋ ਬਹੁਤ ਵਧੀਆ ਸਰ ਗਿਆ, ਜੇ ਹੋਰ ਟਾਈਮ ਲੱਗਣਾ ਤਾਂ ਫਿਰ ਵੀ ਸਾਰੇ ਲੈਣਾ ਤਾਂ ਆਪਾਂ ਨੇ। ਵੀ ਫਿਰ ਵੀ ਬਹੁਤ ਵਧੀਆ ਟਾਈਮ ਨਿਕਲ ਗਿਆ ਉਰੇ। ਵੀ ਚਲੋ ਹੁਣ ਕੋਈ ਸਮਾਨ ਪਿਆ ਜਾਂ ਤਿਆਰ ਹੋਈਗਾ ਜਾਈ ਜਾਊਗਾ। ਕਿ ਉਹ ਆਪਣਾ ਇੱਧਰ ਆ ਸਮਾਨ ਬਹੁਤ ਪਿਆ ਦਾ ਪਿੱਛੇ, ਪਾਥੀਆਂ ਪੂਥੀਆਂ ਜੇ ਇੱਕ ਜਗ੍ਹਾ, ਤੂੜੀ ਤਾੜੀ ਇੱਕ ਜਗ੍ਹਾ ਇਕੱਠਾ ਦਾ, ਹੁਣ ਇਹਨਾਂ ਨੂੰ ਕਰਦੇ ਸੈੱਟ ਜਾਂ ਸਾਫ਼ ਸਫਾਈ ਜੀ ਕਰ ਦਿੰਦੇ ਨਾਲੇ ਵਿਹੜੇ ਦੀ ਇੱਥੇ। ਫਿਰ ਜਿਹੜਾ ਇਹਨਾਂ ਦਾ ਸਮਾਨ ਰਹਿੰਦਾ ਇੱਧਰ ਥੋੜ੍ਹਾ ਜਿਹਾ, ਉਹਨੂੰ ਸੈੱਟ ਜਿਹਾ ਕਰਕੇ ਪੱਲੜ ਪੁੱਲੜ ਜਿਹੜੇ ਲਾਏ ਵੇ ਤੇ ਖੋਲ੍ਹ ਦੇਣੇ ਹੁਣ ਆਪਾਂ ਨੇ। ਵੀ ਕਰਦੇ ਸੈੱਟ। ਚਲੋ ਬਹੁਤ ਵਧੀਆ ਨੇੜੇ ਨੇੜੇ ਸਮਾਨ ਕਰਕੇ ਅਸੀਂ ਸਾਰ ਲਿਆ, ਵਧੀਆ ਟਾਈਮ ਲੰਘ ਗਿਆ। ਵੀ ਉਹ ਵੀ ਭਾਈ ਧੰਨ ਦੇ ਜਿਹੜਾ ਟਾਈਮ ਕੱਟ ਗਏ, ਡੰਗਰਾਂ ਕੋਲ ਰਹੇ ਇੱਥੇ ਆਪਣੇ। ਵੀ ਬਹੁਤ ਸੌਖੀ ਹੋ ਜਾਂਦੀ ਹੈ ਡੰਗਰਾਂ ਦੀ, ਹੁਣ ਵਾਲੀ ਇੱਕ ਕਿਸਮ ਦੀ ਰਾਖੀ ਵਾਲੀ ਕੰਮ ਤਾਂ ਨਹੀਂ ਸਾਨੂੰ ਪੈਣਾ ਪੈਂਦਾ, ਇੱਧਰ ਅਸੀਂ ਗੌਰ ਰੱਖਣੀ ਪੈਂਦੀ, ਲਾਈਟ ਬਲਦੀ ਰੱਖਣੀ ਕਦੇ ਕੁਛ। ਫਿਰ ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਹਾਲਾਤ ਬਹੁਤ ਵਿਗੜੇ ਵੇ ਆ, ਕਿਉਂ ਨਸ਼ੇ ਪੱਤੇ ਦਾ ਕੰਮ ਵਧਿਆ ਵਾ ਜ਼ਿਆਦਾ। ਨਸ਼ੇ ਪੱਤੇ ਦਾ ਕੰਮ ਜ਼ਿਆਦਾ ਵਧਣ ਕਰਕੇ ਫਿਰ ਚੋਰੀਆਂ ਦਾ ਵੀ ਕੰਮ ਜ਼ਿਆਦਾ ਵੱਧਦਾ ਹੈ। ਹੁਣ ਦੇਖਿਆ ਹਰੇਕ ਪਿੰਡ ਵਿੱਚ ਸਖਤਾਈ ਤਾਂ ਬਹੁਤ ਹੋਈ ਵੀ ਹੈ, ਅਨਾਊਂਸਮੈਂਟਾਂ ਵੀ ਹੁੰਦੀਆਂ ਵੀ ਕੋਈ ਫੜਾਓ, ਆਏਂ ਫੜੋ ਕਰੋ, ਪਰ ਠੱਲ੍ਹ ਨਸ਼ੇ ਨੂੰ ਨਹੀਂ ਪੈਂਦੀ ਹੈਗੀ। ਇਹ ਸਾਰਾ ਗੌਰਮੈਂਟਾਂ ਦੇ ਹੱਥ 'ਚ ਹੁੰਦਾ ਕੰਮ, ਜੇ ਚੀਜ਼ ਬੰਦ ਕਰਨੀ ਹੋਵੇ ਹੋ ਜਾਂਦੀ ਹੈ। ਹੁਣ ਤੁਸੀਂ ਦੇਖੋ ਵੀ ਪਹਿਲਾਂ ਦਾਜ ਦਾ ਕਿੰਨਾ ਕੰਮ ਚੱਲਦਾ ਤਾ, ਦੇਖਿਆ ਹੀ ਅਸੀਂ ਵੀ ਦਾਜ ਦਾ ਕੰਮ ਪੂਰਾ ਤਾ, ਦਾਜ ਮੰਗ ਕੇ ਹੀ ਲੈਂਦੇ ਤੇ ਕਿਸਮ ਦੇ। ਕਿੰਨੀਆਂ ਅਖਬਾਰਾਂ ਵਿੱਚ ਫੋਟੋ ਆਉਂਦੀਆਂ ਵੀ ਆਹ ਭੈਣ ਦਾਜ ਦੀ ਬਲੀ ਚੜ੍ਹ ਗਈ, ਐਂ ਹੋ ਗਿਆ, ਐਂ ਹੋ ਗਿਆ, ਬਹੁਤ ਕੁਛ ਹੁੰਦਾ ਤਾ। ਵੀ ਅਸੀਂ ਨਾਟਕ ਵੀ ਦੇਖਿਆ, ਸਾਡੇ ਨੇਤਰ ਹੀ ਉਹ ਨਾਟਕ ਕਰਦੇ ਰਹੇ ਹੈ, ਦਾਜ ਦੇ ਸੂਹ ਕਰਿਆ, ਬਹੁਤ ਘਰ ਘਰ ਪਿੰਡ ਪਿੰਡ ਜਾ ਕੇ ਇਹਨਾਂ ਨੇ ਕਰਿਆ, ਬਹੁਤ ਠੱਲ੍ਹ ਪੈ ਗਈ ਦਾਜ ਨੂੰ। ਮੈਂ ਨਹੀਂ ਕਹਿੰਦਾ ਵੀ ਕੋਈ ਹੁਣ ਦਾਜ ਮੰਗਦਾ ਹੈਗਾ, ਸਗੋਂ ਉਲਟਾ ਹੁਣ ਕੁੜੀ ਵਾਲਿਆਂ ਨੂੰ ਦਾਜ ਦੇਣਾ ਪੈਂਦਾ, ਕੁੜੀਆਂ ਹੀ ਨਹੀਂ ਮਿਲਦੀਆਂ। ਵੀ ਇਹ ਕੁਦਰਤ ਕਿੰਨੀ ਦੀ ਖੇਲ ਹੁੰਦੀ ਹੈ, ਵੀ ਜਦ ਕਿਤੇ ਉਹਦੇ ਵਿੱਚ ਹੋਣਾ ਕੰਮ ਤਾਂ ਹੀ ਨਸ਼ਾ ਬੰਦ ਹੋਣਾ, ਪਰ ਨਸ਼ਾ ਨਹੀਂ ਬੰਦ ਹੁੰਦਾ ਹੈਗਾ। ਵੀ ਉਹੀ ਗੱਲ ਹੈ, ਸਮਕਾ ਹੁਣ ਰੋਜ਼ ਤਿੰਨ ਜੀ ਪੈਂਦੇ ਰਹੇ ਹੈ, ਵਧੀਆ ਸਾਨੂੰ ਵੀ ਡੰਗਰਾਂ ਦੀ ਰਾਖੀ ਦੀ, ਵੀ ਸਿਆਲ ਸਿਆਲ ਸੋਹਣਾ ਨਿਕਲ ਗਿਆ ਇਹਨਾਂ ਦਾ। ਚਲੋ ਵਧੀਆ ਚਲੀ ਗਿਆ ਬਾਈ ਉੱਧਰ ਆਪਣੇ ਘਰਾਂ ਕਰ ਲਈ ਸ਼ਿਫਟ ਉਹਨਾਂ ਨੇ। ਵੀ ਮਾੜਾ ਮੋਟਾ ਸਮਾਨ ਹੈ, ਕੱਪੜਾ ਲੀੜਾ ਧੋ ਲੈਂਦੇ ਉਰੇ, ਲੈਟਰਿੰਗ ਬਾਥਰੂਮ ਹੈਗਾ, ਹਲੇ ਠੀਕ ਆ, ਹਲੇ ਚੱਲੀ ਜਾਣਾ ਕੰਮ ਵਧੀਆ। ਚਲੋ ਦਿਖਾਉਂਦੇ ਜੀ ਬਾਕੀ ਆਪਾਂ ਕਾਰੋਬਾਰ ਜਿਹੜਾ ਹੈਗਾ ਚੱਲਦਾ, ਕਰਦੇ ਆ ਸਾਫ਼ ਸਫਾਈ ਜੀ।
ਹਾਂ ਵੀ ਇੱਥੇ ਥੋੜ੍ਹੀ ਜਿਹੀ ਜਗ੍ਹਾ ਇੰਨੀ ਕੁ ਆਪਣੇ ਕੋਲ ਬਚੀ ਵੀ ਤੀ। ਆਹ ਜਿੰਨੇ ਕੁ ਟੀਨਾਂ ਦੇ ਇੱਥੇ ਇਕੱਠਾ ਕਰਿਆ ਹੋਇਆ ਸਮਾਨ ਜਿਹਾ। ਹੁਣ ਆਹ ਬਾਲੇ ਬੂਲੇ ਜਿਹਨਾਂ ਨੇ ਇੱਕੜ ਸੁੱਕੜ ਜਾਣਾ, ਸਾਰਾ ਕਰ ਦੇਣਾ ਸਾਫ਼। ਆਹ ਮੋਟਰ ਵੀ ਜਾਨ ਮਹਾਲੀ ਉਹ ਪਈ ਹੈ, ਸਮਰਸੀਬਲ ਕੱਢ ਕੇ ਲਿਆਂਦੀ, ਵਿੱਚ ਖਾਸਾ ਖੂਸਾ ਲਿਆ ਉਹਦਾ ਇੱਥੇ ਦੱਬਿਆ ਹੋਇਆ ਵਿੱਚ, ਉਹ ਕਰ ਦੇਣਾ ਇਕੱਠਾ ਜਿਹਾ। ਇਹ ਪਰਦੇ ਪੁਰਦੇ ਅੱਜ ਕਰਦੇ ਸੈੱਟ। ਆਹ ਹੋ ਗਿਆ ਵਿਹਲਾ ਇੱਧਰ ਨੂੰ। ਇੱਥੇ ਇਹਦੀ ਰਸੋਈ ਰਸੂਈ ਦੀ ਸਾਰਾ ਭਰੇ ਵੀ ਤਾਂ ਹੁਣ ਉਹ ਚੀਜ਼ ਰਹਿ ਗਈ ਪਰਲੇ ਪਾਸੇ। ਆਹ ਲਵਾਰੀ ਵੀ ਉੱਥੋਂ ਚਲੀ ਜਾਣੀ, ਜਿਹੜੇ ਇਹ ਪਏ ਆ ਬੈੱਡ ਵੀ ਉਹ ਪਰਾਂ ਚਲੀ ਜਾਣੇ। ਸਮਝ ਲਓ ਇੱਕ ਖਾਨੇ ਥੱਲੇ ਆ ਜਾਣਾ, ਖਾਨੇ ਵਿਹਲੇ ਹੋ ਜਾਣੇ, ਪੱਲੜ ਪੁੱਲੜ ਆਪਾਂ ਨੇ ਖੋਲ ਦੇਣੇ ਆ ਜਿਹੜੇ ਹੈਗੇ ਆ। ਕਿਉਂ ਫਿਰ ਬਹੁਤ ਜਗ੍ਹਾ ਖੁੱਲ ਜਾਣੀ ਆ। ਵੀ ਹੁਣ ਫਸਲ ਦਾ ਵੀ ਕੰਮ ਆ ਗਿਆ ਸਮਝ ਲਓ ਨੇੜੇ, ਕਣਕ ਦਾ ਵੀ ਕੰਮ ਚੱਲ ਪੈਣਾ, ਸਰੋਂ ਸਰੋਂ ਫਿਰ ਜਿਹੜੀ ਆਪਾਂ ਕੱਢਣੀ, ਇੱਕੜ ਮਰਜ਼ੀ ਰੱਖੀ ਜਾਓ। ਮੈਂ ਕਣਕ ਕੁਣਕ ਜਾਣੀ ਕੰਮ ਚੱਲਦਾ ਹਲੇ, ਪਾਣੀ ਪੂਣੀ ਦਾ ਉਧਰ ਬੰਦੋਬਸਤ ਥੋੜ੍ਹਾ ਜਿਹਾ ਘੱਟ ਹੈ, ਕੱਪੜਾ ਲੀੜੇ ਧੋਣ ਦਾ ਉਹ ਇੱਥੇ ਹੀ ਹਲੇ ਚੱਲਦਾ ਕੰਮ ਉਹਨਾਂ ਦਾ। ਬਾਕੀ ਭਾਈ ਆਹ ਜਿਹੜਾ ਆਪਣਾ ਕਿੰਨੂਆਂ ਦਾ ਬੂਟਾ, ਕਿੰਨੂ ਹੁਣ ਥੋੜ੍ਹੇ ਪੱਤੇ ਕਰਕੇ ਦਿਖਦੇ ਘੱਟ ਲੱਗੇ ਹੋਏ। ਵੀ ਆ ਦੇਖੋ ਸਭ ਬੈਠੇ ਆ, ਵੀ ਅੰਤ ਕੋਈ ਨਹੀਂ ਹੈਗਾ ਕੋਈ। ਆ ਦੇਖੋ ਡੋਡੀ ਹਰੇਕ ਇਹ ਪੱਤੇ ਦੇ ਕੇ ਟੂਸੇ ਪਰ ਹਰੇਕ ਭਰਿਆ, ਬਹੁਤ ਫਲ ਲੱਗਿਆ ਵਾ ਇਹਨੂੰ, ਜਿੰਨਾ ਵੀ ਕਹਿ ਦੋ। ਬਾਕੀ ਅੰਬ ਨੂੰ ਇੱਕ ਕੂਹਰ ਕੁਛ ਆਇਆ ਵਾ, ਇਹ ਆਏ ਵੇ ਸਾਰੇ ਆਹ। ਬਾਕੀ ਦੇਖਦੇ ਆ ਭਾਈ ਜੇ ਬੈਠੂਗਾ ਫਲ ਕਿ ਨਹੀਂ। ਕੂਹਰ ਆਇਆ ਬਥੇਰਾ, ਲਾਉਣਾ ਡੰਡਾ ਜੀ ਪੈਣਾ, ਪੰਜ ਛੇ ਸੱਤ ਟੂਸੇ ਹੋਣੇ ਆ। ਬਾਕੀ ਆ ਉੱਪਰ ਫੁੱਟਿਆ ਅਲੱਗ। ਇੱਧਰ ਆ ਅਮਰੂਦ ਹੈ, ਇਹਨੂੰ ਵੀ ਲਾਗੇ ਲੱਗਣਾ ਹੈ। ਜਿੰਨੇ ਵੀ ਫੁੱਟਦਾ ਉਹਨਾਂ ਨੂੰ ਹੀ ਲੱਗਦੇ ਆ। ਫੁੱਟਦਾ ਅਮਰੂਦ ਵੀ ਬਹੁਤ ਹੈ। ਇਹਨੂੰ ਲੱਗਦਾ ਗੁਲਾਬੀ ਰੰਗ ਵਾਲੇ ਅਮਰੂਦ। ਬਾ ਖੋਲ ਕੇ ਕਰਦੇ ਪੱਲੜ ਜਿਹਾ ਸੈੱਟ ਜਿਹਾ ਦੇਖਦੇ ਆ। ਇਹ ਵੀ ਪੱਲੜ ਫਟ ਗਿਆ, ਬੋਦਾ ਹੋ ਗਿਆ। ਇਹ ਹਵਾ ਵੀ ਬਹੁਤ ਚੱਲਦੀ ਰਹਿੰਦੀ ਹੈ। ਬਾਕੀ ਇਹ ਕਰਦੇ ਰੂਟਾਵੀਟਰ 'ਚ ਸੈੱਟ। ਲੋ ਜੀ, ਇੱਧਰ ਕਰਤਾ ਆਪਾਂ ਸਾਫ਼ ਆ, ਉਹ ਕਰਤਾ ਆਪਣਾ ਨੇੜੇ ਕੰਮ, ਨੇੜੇ ਥੋੜ੍ਹੀ ਜਿਹੀ ਜਗ੍ਹਾ 'ਚ ਵੀ ਜ਼ਿਆਦਾ ਜਗ੍ਹਾ ਬਣ ਗਈ ਆਪਣਾ, ਟਰੈਕਟਰ ਟਰੂਕਟਰ ਇੱਥੇ ਖੜ ਜਾਊਗਾ ਕਿ ਵੀ ਜਿਹੜੀ ਸਰੋਂ ਸਰੋਂ ਹੋਈ ਥੈਲੇ ਥੁੱਲੇ ਜਿਕਣਾ ਇੱਥੇ ਇਹੀ ਜਗ੍ਹਾ ਆ ਜਾਣਗੇ। ਬਾਕੀ ਉਹ ਸਮਾਨ ਇਕੱਠਾ ਜਿਹਾ ਕਰਤਾ, ਪੱਲੜ ਪੁੱਲੜ ਖੋਲਦੇ ਹੁਣ ਫੇਰ ਅੱਟ ਕੇ ਥੋੜ੍ਹੇ ਆ ਵੀ ਸਮਾਨ ਜਿਹਾ ਆਪਣਾ ਚੱਕ ਦੇਣਾ ਆ, ਉਹਨਾਂ ਨੇ ਲੈ ਜਾਣਾ, ਕਹਿੰਦੇ ਅਸੀਂ ਸੋਫਾ ਉੱਧਰ ਲੈ ਜਾਣਾ। ਵੀ ਆਹ ਪੱਲੜ ਵੀ ਖੋਲਦੇ ਆ। ਹੁਣ ਖਾ ਲਈ ਇੱਕ ਵਾਰ ਰੋਟੀ, ਦੁਪਹਿਰਾ ਗਿਆ ਹੋ ਵੀ ਖਾਸਾ ਕਰਦੇ ਵਾਲਾ ਕੰਮ ਦਾ ਖਾਜ ਵੀ ਹੁਣ ਲਾਤੀ ਪਿੰਡੇ ਬਣੇ ਦਾ। ਚੱਲ ਜਾ ਖੁੱਲ ਗਈ। ਇਹ ਵੀ ਚੱਲਦੇ ਕਰਤੇ ਇਹਨਾਂ ਨੇ, ਇਨਵਰਟਰ ਖੋਲ੍ਹਣ ਕਰਕੇ ਤਾਰ ਲੱਗੀ ਹੁੰਦੀ ਹੈਗੀ ਵਿੱਚ, ਉਹ ਲਾਤੀ ਆਪਾਂ ਨੇ, ਚੱਲ ਪਏ ਪੱਖੇ ਪੁੱਖੇ ਐਨ ਓਕੇ ਆ।
ਲੋ ਬਾਈ, ਉਰੇ ਰੱਖ ਲਿਆ ਸਮਾਨ ਲਿਆ ਕੇ ਇਹਨਾਂ ਨੇ ਆਪਣਾ ਭਾਈ। ਆਹ ਕਮਰਾ ਕਰ ਲਿਆ ਤਿਆਰ ਆਪਣਾ, ਉਧਰ ਨੂੰ ਅੱਗੇ ਮਿਸਤਰੀ ਅੱਜ।
ਇਹ ਤਾਂ ਸਾਡਾ, ਸਾਨੂੰ ਚਾਹੀਦਾ ਹਜੇ ਉਹ।
ਕਲਾਕਾਰੀ ਕਰੀ ਦੀ ਹੈ।
ਲੈ ਬਾਈ, ਹਜੇ ਸਮਾਨ ਸਾਨੂੰ ਚਾਹੀਦਾ। ਹਾਂਜੀ। ਕਿਆ ਦਿਖਾ ਰਹੇ? ਲਓ, ਦਿਖਾ ਲਓ।
ਹੈਂ? ਜੈਕ ਲਾਤਾ ਇਹਨਾਂ ਨੂੰ? ਜੈਕ ਲੱਗ ਗਿਆ? ਵਾਹ। ਕਾਹਤੇ?
ਅਰੇ ਸਮਾਨ ਪਿਆ ਇਹਦੇ ਪਰ।
ਤੈਨੂੰ ਨਹੀਂ ਕਹਿੰਦੇ ਵੀ ਸਮਾਨ ਚੱਕ ਦੇ, ਤੈਨੂੰ ਨਹੀਂ ਕਹਿੰਦੇ ਵੀ ਸਮਾਨ ਚੱਕ ਦੇ।
ਚੱਕ ਦਾਂਗੇ ਅਸੀਂ ਤਾਂ।
ਹਟ ਜਾ, ਹਟ ਜਾ ਤੂੰ। ਵਾਹ।
ਹਾਂ ਬਾਈ।
ਡਰਿੱਲ ਲਿਆ ਮਾੜੀ ਜਿਹੀ, ਨਾਲੇ ਹੋ ਗਿਆ।
ਲੈ ਬਾਈ, ਬਾਈ ਦੇਖ।
ਉਹ ਵੀ ਯਾਰ ਚੱਕ ਲੈ ਕਿੱਲਾ।
ਉਹ ਯਾਰ ਸੱਚ, ਆਪਣਾ ਨੰਬਰ ਫਿਰ ਦੱਸੀਂ ਮੈਨੂੰ। ਤੇਰਾ ਨੰਬਰ ਬੰਦਾ ਮੰਗਦਾ, ਮੇਰੇ ਤੇ ਨੰਬਰ ਨਹੀਂ ਦੇ ਹੋਇਆ, ਮੇਰੇ ਯਾਦ ਨਹੀਂ ਹੈਗਾ।
ਨੰਬਰ ਲਿਖ ਕੇ ਪਾ ਦਿਓ ਜੀ।
ਉਹਨਾਂ ਨਾਲ ਗੱਲ ਕਰਨੀ ਕੱਲ੍ਹ ਦਾ, ਮੈਂ ਤੁਹਾਨੂੰ ਦੇਖਦਾ।
ਨੰਬਰ ਲਿਖ ਕੇ ਪਾ ਦਿਓ ਵੀਡੀਓ ਦੇ ਵਿੱਚ।
ਨੰਬਰ ਲਿਖ ਕੇ ਹੀ ਪਾਉਂਦਾ ਅੱਜ ਥੋੜਾ ਮੈਂ। ਤੂੰ ਮੈਨੂੰ ਲਿਖ ਕੇ ਦੇਈਂ ਨੰਬਰ ਆਪਣਾ।
ਹਾਂ, ਲਿਖ ਕੇ ਦੇ ਦੂੰਗਾ।
ਹਾਂ।
ਇੱਕ ਵਾਰੀ ਬੋਲ ਦੇ ਬਾਈ ਹੁਣ।
ਇਹ ਤਾਂ ਬੋਲਿਆ ਵਾ।
ਬੋਲਿਆ ਹੋਇਆ ਨਹੀਂ ਇਹਦੇ ਯਾਦ ਰਹਿੰਦਾ ਹੈਗਾ। ਆ ਤੂੰ ਮੈਨੂੰ ਲਿਖ ਇੱਥੇ, ਫਿਰ ਮੈਂ ਬੋਲਾਂ ਚੰਗੀ ਤਰ੍ਹਾਂ, ਫਿਰ ਪਤਾ ਲੱਗੂਗਾ। ਹਾਂ, ਇੱਧਰ ਮੂੰਹ ਢਕੀ ਫਿਰਦੇ, ਅੱਜ ਕਰੋਨਾ ਹੋ ਗਿਆ।
ਬਾਈ।
ਉਹ ਹੈ ਇੱਕ ਤਾਂ ਕਰੋਨਾ ਵਿੱਚ ਦੇ ਵੀ ਮੂੰਹ ਐਸਾ ਜ਼ੁਕਾਮ ਹੋ ਗਿਆ, ਜ਼ੁਕਾਮ ਹੋ ਗਿਆ ਤੈਨੂੰ, ਹੈਂ।
ਇੱਥੇ ਲਿਖ ਦਿੰਦੇ ਆ।
ਰੱਬ ਬਾਈ, ਕਈ ਵੀਰਾਂ ਦਾ ਨਾ ਮੈਨੂੰ ਕਮੈਂਟ ਕਰਿਆ ਵਾ ਤਾ ਵੀ ਬਾਈ ਦਾ ਨੰਬਰ ਚਾਹੀਦਾ, ਲੱਕੜੀ ਵਾਲੇ ਮਿਸਤਰੀ ਦਾ ਨੰਬਰ ਚਾਹੀਦਾ ਵੀ ਇਹ ਨੰਬਰ ਬਾਈ ਸੰਪਰਕ ਕਰਿਓ ਬਾਈ ਦੇ।
ਹਾਂਜੀ।
ਵੀ ਹੈਗਾ ਹੈ 98152 62513, 97793 60549। ਹਾਂ।
ਹਾਂ, ਕਿਹਦਾ ਕਿਹਦਾ ਹੈ?
ਹਾਂ, ਉੱਪਰ ਆ ਬਾਈ ਸੋਨੀ ਨੰਬਰ ਆ ਬਾਈ ਦਾ, ਹੇਠਾਂ ਬਾਈ ਲਾਡੀ।
62513।
ਵੀ ਇਹਨਾਂ ਪਰ ਸੰਪਰਕ ਕਰ ਲਿਓ। ਕਈ ਵੀਰਾਂ ਨੇ ਮੈਨੂੰ ਕਮੈਂਟਾਂ 'ਚ ਨੰਬਰ ਮੰਗਿਆ ਵਾ ਤਾ। ਕਿਉਂ ਕਮੈਂਟਾਂ 'ਚ ਆਪਾਂ ਨੇ ਉਹਨਾਂ ਨੂੰ ਦੱਸਿਆ ਵਾ ਤੇ ਵੀ ਮਿਸਤਰੀਆਂ ਦਾ ਕੰਮ ਵੀ ਬਹੁਤ ਵਧੀਆ ਸਾਫ਼ ਆ। ਬਾਕੀ ਆ ਤੁਹਾਨੂੰ ਮੈਂ ਅੱਜ ਦਿਖਾਉਂਦਾ ਜਿਹੜੀ ਕਲਾਕਾਰੀ ਆ ਰਹੀ ਵੀ ਪਿੱਛੇ ਦੇਖੋ, ਜਿਹੜੀ ਢੋਅ ਹੈ, ਉੱਥੇ ਤੱਕ ਦਿਖਾਉਣੀ ਆ ਗੱਦੀ ਵਾਲੀ ਜਿਹੜੀ ਬਣਨੀ ਹੇਠਾਂ। ਵੀ ਇਹ ਜੈਕ ਵਾਲੇ ਬੈੱਡ, ਇਹਨਾਂ ਨੂੰ ਜੈਕ ਲੱਗ ਗਏ। ਹਜੇ ਆਹ ਸਮਾਨ ਸਾਈਡ 'ਤੇ ਲੱਗਦਾ ਥੋੜਾ ਜਿਹਾ ਹੋਰ, ਫੇਰ ਦਿਖਾਉਂਦੇ ਤੁਹਾਨੂੰ ਚੱਕ ਕੇ ਇਹਨਾਂ ਨੂੰ ਇੱਕ ਵਾਰ।
ਬਾਈ ਕਿੰਨਾ ਕੁ ਰਹਿ ਗਿਆ ਇੱਧਰ? ਇੱਧਰ ਲਾ ਦਵਾਂ ਦੁਬਾਰੇ, ਫੇਰ ਸੁੱਕ ਗਿਆ ਫੇਰ ਦੁਬਾਰੇ ਇਹ।
ਉਹ ਲਾਈ ਨਾ, ਲਾਈ ਨਾ, ਫਿਰ ਉਹਨਾਂ ਲੱਗ ਭਰ ਦਿੰਦਾ।
ਹਾਂ, ਕਿਹੜਾ ਬਈ ਆਹ?
ਹਾਂ।
ਓਹੋ।
ਬਸ ਨਵੀਂ ਤਾਜ਼ੀ ਕੋਈ ਨਹੀਂ ਹੈਗੀ।
ਲਾਲੀ, ਇੱਕ ਮਿੰਟ ਪਿਆ ਜਲਦੀ ਕਰੋ।
ਇਹ ਤੁਸੀਂ ਦੂਆ ਕਮਰਾ ਤਿਆਰ ਹੋਣ ਲੱਗੇ, ਤੁਸੀਂ ਰਸੋਈ ਤਿਆਰ ਕਰਦੇ ਆ? ਰਸੋਈ ਦਾ ਕੰਮ ਤੁਸੀਂ ਤਿਆਰ ਕਰਦੇ ਕਿ ਹੋਰ ਕਮਰਾ?
ਨਾ ਨਾ, ਇਹ ਤਾਂ ਉੱਧਰ ਦਾ ਹੀ ਆ।
ਅੱਛਾ,
ਮੈਂ ਵੇਖਦਾ ਨਹੀਂ ਹੈਗਾ।
ਥੋੜੀ ਗੱਲ ਤਾਂ ਲੁਧਿਆਣੇ ਦੀ ਪਾਰਟੀ ਆ।
ਆ ਵੀ ਉੱਧਰ ਦਾ ਹੀ ਹੈ।
MBBS ਆ ਉਹ, ਅਸੀਂ ਹੈਗੇ ਦੇਸੀ ਆ।
ਅੱਛਾ,
ਉਹ ਬੜੇ ਡਾਕਟਰ ਆ ਉਹ ਤਾਂ।
ਬਾਕੀ ਵਧੀਆ ਲਾ ਪਰਾਂ।
ਬੜੇ
ਵਿੱਚ ਮਾਰਦੇ ਆ।
ਬਸ ਵੈਸੇ ਹੀ ਲਾ ਦਿੰਦੇ ਆ।
ਬਸ 10 ਮਿੰਟ ਹੋ ਗਿਆ ਤੈਂ ਕਰਨਾ।
ਇੱਧਰ ਨੀਚੇ ਥੱਲੇ।
ਮੈਂ ਉਹ ਕਰਨਾ ਦਾ ਬੋਲੋ ਜਾ ਜਾ।
ਨਾ ਬੜਾ ਫਾਲਤੂ
ਹਾਂ।
ਔਰ ਤਾਂ ਇਹਦੇ ਨਾਲ ਕਰੀਏ ਯਾਰ ਕਿੰਨਾ ਕੁ ਦੇ ਬੋਲਣਾ ਨੂੰ ਕਰਨਾ।
ਪੂਰਾ ਮਿਹਨਤੀ ਚ ਬਣਦਾ ਬਾਈ, ਐ ਜਿੰਨੀ ਵੱਧੀ ਉਨੀ ਚੀਜ਼ ਵੱਢੀ ਹੈ, ਫਾਲਤੂ ਨਹੀਂ।
ਇੱਕ ਤਾਂ ਮੇਰੇ ਬਾਈ ਨਾਲ ਕੱਲਾ ਹੀ ਨਾ ਵੱਢਿਆ ਹੋਵੇ ਹੁਣ।
ਇੱਕ ਸੂਤ ਵੀ ਨਹੀਂ ਫਾਲਤੂ ਰਹਿਣ ਦੇਣਾ।
ਮੈਂ ਦੱਸਤਾ ਵੀ ਜਿੰਨਾ ਫਾਲਤੂ ਉਹ ਕੱਢਤਾ ਆਪਾਂ, ਚਾਹੇ ਮਾੜਾ ਜਿਹਾ ਹੀ ਨਹੀਂ ਚੱਲ ਸਕਦਾ ਤਾਂ ਅਗਲਾ ਕਹਿੰਦਾ ਵੀ ਚਲਾ ਦੋ, ਕੋਈ ਬੜੀ ਗੱਲ ਨਹੀਂ ਵਿੱਚ, ਪਰ ਨਹੀਂ।
ਬਾਈ ਇਹਨੂੰ ਪਰਾਂ ਲਾ ਦੇ ਨਾ, ਗਿਰਨਾ ਜ਼ਿਆਦਾ।
ਤੇਰਾ
ਉਹ ਮੇਰੇ ਸਿਰ ਤੇ ਆ ਉਹਦੇ ਪਈਆਂ, ਉਹ ਬਾਹਰ ਪਈ, ਉਹਦੇ ਪਈਆਂ ਦਾ ਹੈ ਪਈਆਂ।
ਲਾ ਹੁਣ ਲਾ, ਹੁਣ ਲਾ ਤੂੰ ਬੋਲ।
ਲੱਗ ਗਿਆ ਬਸ ਵੀਰੇ, ਲੱਗ ਗਿਆ।
ਲਾ।
ਮੈਂ ਵੀ ਮਿਸਤਰੀ ਦੇਖੇ ਮੈਂ ਲਾਉਂਦੇ ਲੱਕੜੀ ਕਰ, ਹਾਂ ਮਿਸਤਰੀ ਪਹਿਲੀ ਵਾਰ ਦੇਖਿਆ।
ਅਸੀਂ ਤਾਂ ਹੱਥ ਨਾਲ ਚੱਲਦਾ ਏ ਜੀ ਸਾਡਾ।
ਤੂੰ ਨਾ ਸ਼ਿਲਤ ਮਰਾ ਲਈ, ਮੈਨੂੰ ਡਰ ਲੱਗਦਾ ਤੂੰ ਲਾਉਣ ਲੱਗਿਆ ਉਂਗਲੀ ਜਿਹੜੇ ਸਾਗਾ ਮਾਰਦਾ।
ਸਾਡਾ ਕੰਮ ਹਾਈ ਫਾਈ ਆ ਜੀ।
ਲਵੇੜ ਲਿਆ ਕਰ ਉਂਗਲੀ ਚੰਗੀ ਤਰ੍ਹਾਂ।
ਜਿਹੜਾ ਮਿੱਟੀ ਦਾ ਦੇਖਿਆ ਵੀ ਭਾਈ।
ਹਾਂ
ਲੱਗੀ ਹੋਈ ਹੈ।
ਬਲੇਡ ਆਈ ਲੱਗੇ ਹੋਣੇ ਆ।
ਹਾਂ,
ਉਹ ਬਲੇਡ ਆਈ ਲੱਗੇ ਹੋਣੇ ਵਿੱਚ ਪਾਏ ਹੋਏ।
ਇੱਕ ਤਾਂ ਪਲੇਟ ਪਾਇਆ ਹੋਇਆ ਤਾਂ।
ਚਾਰ
ਕਿੰਨੇ?
ਚਾਰ।
ਇਹ ਤਾਂ ਵਾਰੀ ਚਾਰ। ਪਹਿਲਾਂ ਤਿੰਨ ਤੇ ਹੁਣ ਚਾਰ ਪਾ ਦੇ। ਚਾਰ ਵਾਲਾ ਬਾਈ ਚਲਾ ਰਿਹਾ ਕਰਦਾ। ਉਹ ਚਾਬੀ ਪਾਣੇ ਫੜਾ ਦੇ ਬਾਈ ਨੂੰ।
ਸੁਣਨੀ ਬਕਸੇ ਬੁਕਸੇ ਉੱਧਰ ਦੇ ਤਿਆਰ ਹੁੰਦੇ ਨੇ ਹਲੇ, ਉੱਧਰ ਦੇ ਬਕਸੇ ਤਿਆਰ ਹੁੰਦੇ ਹਨ।
ਹੈ। ਹਾਂ ਜੀ, ਇਹ ਬੈਡਾਂ ਦੇ ਆਲੇ ਦੁਆਲੇ ਰੱਖੀ ਬਾਈ ਸੈਟਿੰਗ।
ਅੱਛਾ, ਸਾਈਡ ਸਰਾਣੇ ਕਿੰਨੀ ਹੈ,
ਹਾਂਜੀ,
ਭਾਣਾ ਸਿੱਟਦੀ ਆ।
ਆਹ ਚੀਜ਼ਾਂ ਲੱਗਣੀਆਂ ਉੱਧਰ ਫਿਰ।
ਇਹ ਜਣੀ ਇੱਧਰ ਬੋਲਣ ਨਹੀਂ ਦਿੱਤੇ ਅਸੀਂ, ਇੱਧਰ ਅਸੀਂ ਆਪਣੇ ਹਿਸਾਬ ਨਾਲ ਚੱਲਦੇ ਸੀ,
ਅੱਛਾ
ਸਮਝ ਲੱਗ ਗਈ।
ਠੀਕ ਹੈ।
ਠੀਕ ਨਹੀਂ?
ਉਹ ਇੱਕ ਗੱਲ ਜਾਂਦੀਆਂ ਵੀ ਅੰਦਰ ਕੇ ਬਾਹਰ ਦੀਆਂ।
ਤੂੰ ਹਾਂ ਕਰਨ ਲੱਗਿਆ ਵਾ ਬਲੇਡੇ ਬਲੇਡ ਇਕੱਠੇ ਕਰੀ ਬੈਠਾ, ਇੰਨੇ ਬਲੇਡ ਖਰਾਬ ਹੋ ਗਏ ਪਰ।
ਨਾ ਨਾ, ਤਿੰਨ ਤਿੰਨ ਇਕੱਠੇ ਪਾ ਕੇ ਫਿਰ ਡਿਜ਼ਾਈਨ ਬਣਦਾ।
ਅੱਛਾ, ਵਾਹ ਬਈ ਵਾਹ। ਜਿਹਨੇ ਕਹਿੰਦਾ ਵੀ ਜੱਟ ਜਗਾੜੀ ਹੁੰਦੇ ਵਾ, ਤੁਸੀਂ ਵੀ ਜਗਾੜੀ ਹੈ।
ਹਾਂ ਪੂਰੇ।
ਰੋਟੀ ਖਾਣੀ ਜਾਂਦੇ ਵੀ ਖਾ ਕੇ ਜਾਂਦੇ ਪਹਿਲਾਂ
ਜੇ ਬੰਦਾ ਕਹਿ ਦੇਵੇ ਵੀ ਆਪਣੇ ਆਪ ਕਰਦੇ, ਫਿਰ ਦਿਮਾਗ ਖਰਚਣਾ ਪੈ ਜਾਂਦਾ।
ਹਾਂ।
ਨਹੀਂ, ਜੇ ਅਗਲਾ ਕਹਿ ਦੇਵੇ ਬਾਈ ਨਹੀਂ ਇੱਥੇ ਆ ਬਣਾ ਦੇ,
ਆਹ ਪਾਤੇ ਹੀ ਤਿੰਨ ਬਲੇਟ ਪਾਤੇ, ਉਹ ਝੀਰੀ ਮਾਰਨ ਵਾਸਤੇ।
ਨਹੀਂ ਸੁਰਖਰੂ ਹੋ ਜਾਂਦੇ ਬਸ।
ਇੱਕ ਤੇ ਇੱਕ ਦੋ ਚੱਲੂਗੇ ਕੱਲ ਨੂੰ ਵੀ।
ਜਿਹੜੇ ਹਿਸਾਬ ਨਾਲ ਲੱਕੜੀ ਪਈ ਐਂ ਲੱਗਦਾ ਵੀ ਸਾਰੇ ਮਕਾਨ ਨੂੰ ਲਾ ਦੇ ਤਾਂ ਬਚ ਜਾਣੀ ਹੈ। ਮਾਂ ਜਿਹੜੇ ਹਿਸਾਬ ਨਾਲ ਅੰਦਰ ਲੱਕੜੀ ਪਈ ਜੇ ਸਾਰੇ ਮਕਾਨ ਨੂੰ ਲਾ ਦੇ ਤਾਂ ਬਚ ਜਾਣੀ ਆ, ਕੰਧਾਂ ਉੱਪਰ ਵੀ ਲਾ ਦੇ ਜੇ।
ਬਚੂਗੀ।
ਹਾਂ, ਉਹ ਵੀ ਅੰਦਰ ਭਰਿਆ ਪਿਆ, ਆ ਵੀ ਭਰਿਆ ਪਿਆ, ਪੈਰ ਰੱਖਣ ਨੂੰ ਜਗ੍ਹਾ ਨਹੀਂ ਲੈ। ਇਹ
ਕੋਈ ਨਹੀਂ, ਡਬਲ ਕਰ ਦਿੰਦੇ ਅੱਜ, ਡਬਲ ਕਰ ਦਿੰਦੇ ਆ।
ਹਾਂ, ਇੰਨੀ ਲੱਕੜੀ ਤੂੰ ਦਰਵਾਜ਼ੇ ਨੂੰ ਲਾ ਦੂੰ।
ਇਹ ਤਾਂ ਬਾਈ ਆਪਣੇ ਹੱਥ ਆ ਕਿ ਨਹੀਂ, ਅਸੀਂ ਡਬਲ ਲਾ ਦਿੰਦੇ, ਤੁਸੀਂ ਕਹੂਗਾ ਦੋ ਦੋ ਲਾ ਦਿੰਦੇ।
ਯਾ ਡਬਲ ਲਾ ਦੋ, ਲਾ ਦੋ ਡਬਲ।
ਜੇ ਬਾਤ ਨਾ ਬੱਜੀ ਸਾਈਡ ਤੇ ਨੇ ਮਾਰ।
ਲੈ ਭਾਈ, ਕੱਲ ਤੇ ਜਿੱਥੇ ਇੱਕ ਬੋਰਡ ਲੱਗਣਾ ਤਾਂ ਦੋ ਲਾਉਣੇ।
ਇੱਧਰ ਤੁਸੀਂ ਕਰੋ ਹੁਣ। ਕਰ ਹੋਰ ਬਾਈ, ਹੋਰ ਕਰ। ਬਸ।
ਠੀਕ ਹੈ ਬਸ।
ਥੋੜਾ ਜਿਹਾ ਫਰਕ ਹੈ, ਇੱਧਰ ਵੀ ਹੈਗਾ ਥੋੜਾ ਜਿਹਾ, ਥੋੜਾ ਉੱਧਰ ਵੀ ਹੈਗਾ।
ਬਸ।
ਆ ਗਿਆ, ਆ ਗਿਆ, ਆ ਗਿਆ।
ਚੱਲ ਥੋੜਾ ਜਿਹਾ ਤੋਰ ਹੁਣ ਇੱਧਰ ਨੂੰ, ਹਲਕਾ ਜਿਹਾ ਤੋਰੀ।
ਹਾਂ।
ਤੋਰ ਮਾੜਾ ਜਿਹਾ। ਬਸ।
ਮੇਰੇ ਤਾਂ ਕੰਮ ਲੋੜ ਉਹ ਲੈ। ਫੇਰ ਉਹ ਕੀ ਆ ਗਈ ਬਾਈ?
ਚੱਲ ਤੋਰ।
ਬਸ ਬਸ, ਸੈੱਟ ਹੋਣਾ।
ਉਹ ਬਾਈ, ਅੰਕਲ ਨੂੰ ਡਾਲਾ ਚੱਕ ਕੇ ਦਿਖਾਈ ਯਾਰ, ਤਾਰ ਦੇ ਸਾਥ।
ਹਾਂ, ਆਹ ਵੀ ਤਾਂ ਲੈ, ਤੇਰੀ ਚਿੜੀ ਪਈ ਹੈ ਪੱਟੀ ਦੇ ਉੱਪਰ ਫੇ। ਚੱਲ ਤੇ ਇੱਥੇ ਜਗਾ ਕੇ ਦਿਖਾਉਣਾ ਵੀ ਤੇਰਾ ਸਰੀਰ ਚੱਕ ਦੂਗਾ।
ਹਾਂ, ਚੱਕਦਾ ਮੈਂ ਲਾ।
ਵਾਹ।
ਹੋ ਜਾ ਖੜਾ ਹੀ।
ਹੂੰ।
ਲਿਆ ਉਧਰ ਚੌਕੀ ਆ।
ਓਕੇ।
ਚੱਲ ਤੋਰ
ਓਕੇ ਓਕੇ। ਚੌਕਸੀ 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 ਵਾਲਾ ਵੀ ਕੰਮ ਘਟਿਆ ਵਾ ਥੋੜਾ ਨਾ ਬਹੁਤ।
ਆ ਨਿਕਲਿਆ ਬਾਈ।
ਜਿਹੜੀ ਚੌਕਸੀ ਜਗ੍ਹਾ ਲੱਗੇ ਸੱਲ ਜੇ ਕੱਢਦੇ ਹੁੰਦੇ ਤੇ।
ਉਹ ਵੀ ਉਹਦੇ ਚ ਚੱਲਦਾ ਨਾ, ਲੱਕੜ 'ਚ ਚੱਲੂਗਾ ਜਦ ਕੰਮ ਲੱਕੜ ਦਾ ਬਣਾਉਣਾ, ਦਰਵਾਜ਼ੇ ਬਣਨੇ ਆ।
ਹਾਂ, ਯਾਨੀ ਹੁਣ ਵੀ ਉਹ ਦੂਈ ਮਸ਼ੀਨੇ ਕੱਢ ਦਿੰਦੀ ਹੈ ਜ਼ਿਆਦਾ ਤਾਂ। ਉਹ ਤਾਂ ਬਾਈ ਇੱਕ ਮਾੜਾ ਜਿਹਾ ਪੱਧਰੇ ਨੂੰ ਕਰਨ ਰਹਿ ਗਈ, ਨਹੀਂ ਤਾਂ ਸਟਾਰਟਿੰਗ ਉਹਦੇ ਨਾਲ ਚੱਲਦੀ ਹੁੰਦੀ ਸੀ।
ਪੱਧਰੇ 'ਚ ਕਰਨਾ ਜੀ।
ਹਟ ਜਾ ਅੰਕਲ, ਹਟ ਜਾ।
ਹਟ ਜਾ ਕੇ ਨਾਲ ਤਾਂ ਗਰਦਨ ਲਿਆਂਦੀ, ਗਰਦਨ ਪੂਰੀ ਹੱਥ ਚ ਆਉਂਦੀ ਹੈ ਪਤਾ।
ਕਿੱਥੇ ਆਉਂਦੀ ਪੂਰੀ ਗੱਲ?
ਲੈ ਦੇਖਾਂ ਦਾ ਕਹਿੰਦਾ
ਉਹ ਥੱਲੇ ਕਰ।
ਉਹ ਤਾਂ ਵੀ
ਉਹ ਬਣਾਤਾ ਬਾਈ ਐਲਈਡੀ। ਹਾਂ ਬਾਈ, ਇਹਨਾਂ ਨੇ ਬਣਾਤਾ ਐਲਈਡੀ ਦਾ ਨਕਸ਼ਾ, ਬਹੁਤ ਵਧੀਆ। ਦੋ ਤਿੰਨ ਛੋਟੇ ਨਾਲੇ ਇਹਦੇ ਖਾਨੇ ਬਣ ਜਾਣੇ, ਥੈਲੇ ਵੀ ਬਣ ਜਾਣੇ।
ਦੁਨੀਆ ਦੀ ਪਰਵਾਹ ਨਹੀਂ ਕਰਦਾ।
ਲੋ ਬਾਈ, ਚਿੱਟੀਆਂ ਦੇ ਕਰਤੀਆਂ ਪੀਲੀਆਂ
ਚਿੱਟੀਆਂ ਵੀ ਕਰ ਦੇਣੀਆਂ, ਚਿੱਟੀਆਂ ਵੀ ਕਰ ਦੇਣੀਆਂ।
ਹੈਂ। ਇਹ ਬਾਈ ਮਿਸਤਰੀਆਂ ਦੇ ਹੱਥ ਵਿੱਚ ਕਲਾ ਹੈਗੀ ਹੈ, ਕਦੇ ਚਿੱਟੀਆਂ, ਕਦੇ ਕਾਲੀਆਂ, ਕਦੇ ਪੀਲੀਆਂ। ਰੰਗ ਦੇ ਹੁਣ ਪੀਲਾ ਕਰਤਾ ਇਹਦਾ।
ਪਾਣੀ ਮਾਰ ਕੇ ਚਿੱਟੀਆਂ ਕਰ ਦੇਣੀਆਂ।
ਦੁੱਧ ਮੰਗਣਾ ਲੱਗ ਗਿਆ ਇਹਨਾਂ ਨੇ ਦੇਖਣਾ ਪਾਣੀ ਇਹਨਾਂ ਨੇ।
ਦੇਖਦੇ ਆ ਬਾਈ, ਦੁੱਧ ਮੰਗਣ ਲੱਗ ਸੀ ਕਹਿੰਦੇ ਆ ਤਾਂ ਮੈਨੂੰ ਲੱਗਦਾ ਤੁਸੀਂ ਲਪੇਟ ਦਾ ਕੰਮ ਨਾ ਬਾਈ।
ਹੈ।
ਆਹ ਉਹਦੀ ਹੋਰ ਡਿਜ਼ਾਈਨ ਬਾਅਦ ਤਾਂ ਉੱਪਰ ਲੈ
ਡਿਜ਼ਾਈਨ ਬਣਾਉਣੇ ਨਹੀਂ ਆਉਂਦੇ ਉਹਨੀ।
ਹੈਂ।
ਡਿਜ਼ਾਈਨ ਬਣਾਉਣੇ ਨਹੀਂ ਆਉਂਦੇ ਉਹਨੂੰ।
ਹੁਣ ਇਹ 'ਚ ਭਰੂਗੇ ਸਮਾਨ ਮੈਨੂੰ ਲੱਗਦੀ ਜਿਹੜੇ ਤੁਸੀਂ ਖਰਚਾਈ ਚੱਲਦੀ ਹੈ।
ਆਹੀ ਤਾਂ ਹੀ ਸਫਾਈ ਕਰਦੇ।
ਬਸ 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 ਬਸ, ਇਹ ਬਾਈ ਇਹਦੇ ਵਿੱਚ ਕੱਢਦੇ ਆ ਸਮਾਨ, ਜਿਹੜੀਆਂ ਬਿਲਡਾਂ ਜਿਹੀਆਂ ਨਾ।
ਆਪਾਂ ਚੜ੍ਹਨੇ ਤੇ ਕੋਈ ਹਟਦੇ ਨਹੀਂ ਹੈਗੇ, ਸਾਰੇ ਨੇੜੇ ਤੇ ਲੰਘ ਗਏ ਹੁਣ ਉਹ।
ਹਾਂ, ਆਹ ਨਾ ਦੇਖੋ, ਜਿਹੜਾ ਤੇਜ਼ਾਬ ਜਿਹਾ ਕੱਢ ਦਿੰਦਾ ਵਿੱਚ, ਆਹ ਝਿੱਗ ਜੀ ਕਰਤੀ ਪੂਰੀ ਐਨ।
ਜਾ ਜਿਹੜਾ ਆਈ ਜਾਂਦਾ।
ਬੱਲੇ ਬੱਲੇ ਬੱਲੇ, ਨਾ ਸਾਨੂੰ ਬੜਾ ਤਾਰੇ ਚੜ੍ਹਦੀ ਹੈਗੀ।
ਚੜਦਾ ਹੈ ਨਾ ਸਾਨੂੰ।
ਆ ਚੜ੍ਹਦਾ ਨਾ ਸਾਨੂੰ।
ਇੱਥੇ ਤੱਕ ਕਰਦੇ ਵੀਰੇ, ਇੱਥੇ ਤੱਕ ਬਹੁਤ ਜ਼ਿਆਦਾ।
ਲਓ ਬਾਈ, ਇੱਧਰ ਵੀ ਆਲ੍ਹਣਾ ਤਿਆਰ ਕਰ ਲਿਆ ਨਾ ਆਪਣਾ। ਮੈਂ ਕਹਿੰਦਾ ਵੀ 15 ਦਿਨ ਦੇ ਵਿੱਚ ਵਿੱਚ ਇਹਨੇ ਬੁਣਤਾ, ਕੱਲੀ ਉਹਦੀ ਜਿਹੜੀ ਇਹ ਵੀ ਬੁਣਤਾ। ਉਹਦਾ ਜਾਨ ਮਾਹਲ ਨੇ 8-9 ਮਹੀਨੇ 'ਚ ਬਣਾ ਕੇ ਮਕਾਨ ਕੱਲ੍ਹ ਗਿਆ ਇੱਕ ਕਮਰੇ 'ਚ। ਇਹ ਦੇਖੋ ਬੈਠੀ ਹੈ, ਨਾਲੇ ਝੂਟੇ ਲੈ ਰਹੀ ਵਿੱਚ। ਮੈਂ ਤਾਂ ਇਹਦੇ ਆਂਡੇ ਦੇ ਦਿੱਤੇ ਹੁਣ ਇਹਨਾਂ ਨੂੰ ਵਿੱਚ ਵੀ ਇੱਕਣਾ ਹੁਣ ਵਿੱਚ ਬਹੁਤ ਟਾਈਮ ਬੈਠ ਰਹੀ ਹੈ। ਉਹ ਮਾੜਾ ਜਿਹਾ ਗਰਦਨ ਜਿਹੀ ਦਿਖਦੀ ਵਿੱਚ ਇਹਨਾਂ ਦੀ। ਆਲ੍ਹਣਾ ਇਹੋ ਜਿਹਾ ਹਿਸਾਬ ਨਾਲ ਪਾਇਆ, ਆਹ ਦੇਖੋ ਵੀ ਆਂਡੇ ਵੀ ਨਹੀਂ ਵਿੱਚ ਦੇਖ ਸਕਦਾ ਨਿਗਾਹ ਮਾਰ ਕੇ ਬੰਦਾ, ਉੱਪਰ ਤੇ ਵੀ ਮੋੜਮਾ ਕਰਤਾ ਇਹਨੂੰ ਥੱਲੇ ਨੂੰ। ਪਰ ਜਿੱਕਣਾ ਹੁਣ ਕੋਲ ਬੰਦਾ ਰਹੀ ਜਾਂਦਾ ਫਿਰ, ਨਹੀਂ ਜਾਨਵਰ ਤਾਂ ਬਹੁਤ ਡਰਦਾ ਚਿੜੀ ਦਾ। ਹੁਣ ਅਸੀਂ ਦੇਖ ਲਓ ਕੋਲ ਖੜਾ ਮੈਂ ਜਾਣਾ ਨਾਲੇ ਤੇ, ਬਹੁਤ ਦੂਰ ਨੇ, ਥੱਲੇ ਹੀ ਬੈਠੇ ਰਹਿੰਦੇ ਆ, ਪਰ ਕੋਈ ਨਾ ਇਹਨੂੰ ਪਤਾ ਹੈ ਵੀ ਕਰਦੇ ਹੀ ਆਪਣਾ ਦੇ। ਪਰ ਆਹ ਦੇਖੋ ਜਿਹੜਾ ਹਵਾ ਗੱਲ ਝੂਲਾ ਕਿੰਨਾ ਆਉਂਦਾ ਇਹ, ਮੈਂ ਤੁਹਾਨੂੰ ਦਿਖਾਉਣ ਲੈ ਆਹ ਗੱਭੇ ਐਨ ਇਹ ਬੀਮ ਦੇ ਟੰਗਿਆ ਵਾ, ਕਿੰਨੀ ਕਿੰਨੀ ਦੂਰ ਹਵਾ ਵੀ ਬਹੁਤ ਚੱਲਦੀ ਹੈ, ਹਨੇਰੀ ਵਾਂਗਾਂ ਚੱਲਦੀ ਅੱਜ ਫਿਰ ਵੀ ਲੰਦੀ ਝੂਲੇ ਉੱਡਦੀ ਨਹੀਂ ਹੈਗੀ, ਕੋਈ ਉਹ ਨਹੀਂ ਹੈਗਾ ਵੀ ਹੱਥ ਪਾ ਲਵੇ ਕੋਈ ਫੜ ਲਵੇ। ਪਰ ਇੱਕ ਹੋਰ ਹੈ, ਬਿੱਲੀ ਇੱਥੇ ਆਉਂਦੀ, ਬਿੱਲੀ ਵੀ ਰੋਟੀ ਖਾਣ ਆਉਂਦੀ ਸੰਝ ਸਵੇਰ, ਜਦ ਬਹੁਤ ਰੌਲਾ ਪਾਉਂਦੀ ਹੈ। ਉਹ ਦੇਖੋ ਵਿੱਚ ਬੈਠੀ, ਜਿੱਡੀ ਚੁੰਝ ਹੈ ਐਡੀ ਉਹ ਜੀਭ ਕੱਢਦੀ ਸੱਪ ਮੰਗਣ ਇਹ ਦੇਖੀ ਮੈਂ ਕੱਢਦੀ, ਜਿੱਡੇ ਕਿਹੜਾ ਸੱਪ ਜੀਭ ਕੱਢਦਾ ਇੱਕਣਾ ਕੱਢਦੀ ਚਿੜੀ ਜੀ ਆਪਾਂ ਦੀ ਜੀਭ। ਅੱਜ ਜਿੱਥੇ ਆਲ੍ਹਣਾ ਪਾਇਆ ਉੱਥੇ ਛੋਟੇ ਛੋਟੀਆਂ ਚਿੜੀਆਂ ਟੰਗੀਆਂ ਵਾ ਤੇ ਬਣਾਉਟੀ, ਉਹ ਪਿੱਛੇ ਝੂਲਾ ਜਾ। ਬਾਕੀ ਦੇਖਦੇ ਆ ਪਾਰਟੀ ਕਦ ਹੁੰਦੀ ਹੁਣ, ਬਚੇ ਕੱਢੂ ਇਹ ਵੀ ਆਂਡਿਆਂ ਵਿੱਚ ਤੇ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।